ਵਧੀਆ ਦੁੱਧ ਦੇਣ ਵਾਲੇ ਜਾਨਵਰਾਂ ਦੀ ਖਾਦ ਖੁਰਾਕ ਵਿੱਚ ਕਾਫੀ ਫਰਕ ਹੁੰਦਾ। ਜਿਹੜੀ ਖਾਦ ਖੁਰਾਕ ਆਪਾਂ ਆਮ ਪਸ਼ੂ ਨੂੰ ਦਿੰਦੇ ਹਾਂ, ਉਸ ਖਾਦ ਖੁਰਾਕ ਦੇ ਨਾਲ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਤੋਂ ਆਪਾਂ ਪੂਰਾ ਦੁੱਧ ਨਹੀਂ ਲੈ ਸਕਦੇ, ਕਿਉਂਕਿ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਦੀਆਂ ਜਿਹੜੀਆਂ ਸਰੀਰਕ ਜ਼ਰੂਰਤਾਂ ਵੀ ਜ਼ਿਆਦਾ ਹੁੰਦੀਆਂ ਨੇ। ਇਸ ਕਰਕੇ ਉਹਨਾਂ ਨੂੰ ਆਪਾਂ ਨੂੰ ਜਿਹੜੀ ਖੁਰਾਕ ਹੈ ਉਹ ਵੀ ਸਪੈਸ਼ਲ ਕਿਸਮ ਦੀ ਦੇਣੀ ਪੈਂਦੀ ਹੈ, ਤਾਂ ਕਿ ਉਹਨਾਂ ਤੋਂ ਪੂਰਾ ਦੁੱਧ ਲਿਆ ਜਾ ਸਕੇ, ਲੰਮਾ ਸਮਾਂ ਦੁੱਧ ਲਿਆ ਜਾ ਸਕੇ ਅਤੇ ਸਰੀਰਕ ਜ਼ਰੂਰਤਾਂ ਜਿਹੜੀਆਂ ਉਹ ਵੀ ਉਹਦੀਆਂ ਸਹੀ ਤਰੀਕੇ ਨਾਲ ਪੂਰੀਆਂ ਹੋ ਸਕਣ, ਪਸ਼ੂ ਅੱਗੇ ਵਾਸਤੇ ਸਹੀ ਸਮੇਂ 'ਤੇ ਨਵੇਂ ਦੁੱਧ ਹੋ ਸਕੇ। ਤਾਜ਼ੇ ਸੂਏ ਪਸ਼ੂ ਨੂੰ ਸੂਣ ਤੋਂ ਬਾਅਦ ਆਪਾਂ ਕਣਕ ਦਾ ਦਲੀਆ ਖਵਾਉਂਦੇ ਹਾਂ, ਜਿਹਨੂੰ ਕਈ ਥਾਈਂ ਲੇਟੀ ਕਹਿੰਦੇ ਨੇ। ਇਹ ਜਿਹੜੀ ਲੇਟੀ ਆਪਾਂ ਬਣਾਉਂਦੇ ਹਾਂ, ਕਣਕ ਦੇ ਵਿੱਚ ਗੁੜ ਉਬਾਲ ਕੇ ਪਸ਼ੂ ਨੂੰ ਖਵਾਉਂਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਉਹਦੇ ਵਿੱਚ ਆਪਾਂ ਡਾਲਡਾ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਜਿਹੜਾ ਪਸ਼ੂ ਨੂੰ ਖਵਾ ਦਿੰਦੇ ਹਾਂ। ਇਹ ਜਿਹੜੀ ਲੇਟੀ ਹੈ, ਪਸ਼ੂ ਨੂੰ ਸੂਣ ਤੋਂ ਬਾਅਦ ਪਸ਼ੂ ਦੇ ਸਰੀਰ ਦੇ ਅੰਦਰ ਜੋ ਟੁੱਟ ਭੱਜ ਹੁੰਦੀ ਆ ਅਤੇ ਇੱਕ ਪਸ਼ੂ ਨੂੰ ਕਮਜ਼ੋਰੀ ਆਉਂਦੀ ਆ, ਉਹਦੇ ਵਾਸਤੇ ਪਸ਼ੂ ਨੂੰ ਇੱਕਦਮ ਐਨਰਜੀ ਦੇਣ ਦਾ ਇਹ ਕੰਮ ਕਰਦੀ ਆ ਅਤੇ ਪਸ਼ੂ ਕਾਫੀ ਤਰੋਤਾਜ਼ਾ ਵੀ ਮਹਿਸੂਸ ਕਰਦਾ। ਜਿੱਥੋਂ ਤੱਕ ਸਧਾਰਨ ਦੁੱਧ ਦੇਣ ਵਾਲੇ ਪਸ਼ੂਆਂ ਦਾ ਸਵਾਲ ਹੈ, ਉਹਨਾਂ ਵਾਸਤੇ ਤਾਂ ਇਹ ਲੇਟੀ ਠੀਕ ਹੈ, ਪਰ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਨੂੰ ਆਪਾਂ ਨੂੰ ਇੱਕ ਖਾਸ ਸਪੈਸ਼ਲ ਕਿਸਮ ਦੀ ਲੇਟੀ ਦੇਣੀ ਪੈਂਦੀ ਹੈ, ਕਿਉਂਕਿ ਉਹਨਾਂ ਪਸ਼ੂਆਂ ਦੀਆਂ ਸਰੀਰਕ ਜ਼ਰੂਰਤਾਂ ਕਾਫੀ ਵੱਧ ਹੁੰਦੀਆਂ ਨੇ, ਕਿਉਂਕਿ ਜ਼ਿਆਦਾ ਦੁੱਧ ਦੇਣ ਕਾਰਨ ਪਸ਼ੂ ਦੇ ਸਰੀਰ ਦੇ ਵਿੱਚੋਂ ਕਾਫੀ ਤੱਤ ਨਿਕਲਦੇ ਨੇ ਅਤੇ ਉਹਨਾਂ ਦੀ ਆਪਾਂ ਨੂੰ ਪੂਰਤੀ ਕਰਨੀ ਪੈਂਦੀ ਹੈ, ਜਿਸ ਕਰਕੇ ਆਪਾਂ ਨੂੰ ਇਸ ਤਰ੍ਹਾਂ ਦੀ ਲੇਟੀ ਬਣਾਉਣੀ ਪੈਂਦੀ ਹੈ ਵੀ ਜਿਹਦੇ ਨਾਲ ਸਾਰੇ ਵੱਖ-ਵੱਖ ਤੱਤ ਜਿਹੜੇ ਪਸ਼ੂ ਨੂੰ ਮਿਲਣ ਅਤੇ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੋ ਸਕਣ। ਇਹ ਲੇਟੀ ਦੇ ਵਿੱਚ ਮੌਸਮ ਦੇ ਹਿਸਾਬ ਨਾਲ ਥੋੜ੍ਹਾ ਬਾਹਲਾ ਬਦਲਾਅ ਕਰਨਾ ਪੈਂਦਾ। ਗਰਮੀਆਂ ਦੇ ਵਿੱਚ ਕੁਝ ਹੋਰ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਸਰਦੀਆਂ ਦੇ ਵਿੱਚ ਕੁਝ ਹੋਰ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹਦੇ ਵਿੱਚ ਗਰਮੀਆਂ ਦੇ ਵਿੱਚ ਜਿਹੜੀ ਲੇਟੀ ਆਪਾਂ ਤਿਆਰ ਕਰਨੀ ਹੈ ਉਹਦੇ ਬਾਰੇ ਗੱਲ ਕਰਾਂਗੇ। ਪਹਿਲੀ ਵੀਡੀਓ ਆਪਾਂ ਇੱਕ ਬਣਾ ਚੁੱਕੇ ਹਾਂ, ਉਹਦੇ ਵਿੱਚ ਸਰਦੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਲੇਟੀ ਦੇਣੀ ਹੁੰਦੀ ਹੈ ਉਹਦੇ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਸੂਆ ਪੈ ਚੁੱਕਿਆ ਗਰਮੀਆਂ ਦੇ ਵਿੱਚ ਅਤੇ ਪਸ਼ੂਆਂ ਨੂੰ ਹੁਣ ਆਪਾਂ ਲੇਟੀ ਅੱਜ ਕੱਲ੍ਹ ਦੇਣੀ ਹੁੰਦੀ ਆ, ਸੋ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਅਤੇ ਪਸ਼ੂ ਪਾਲਣ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ, ਸਭ ਤੋਂ ਪਹਿਲਾਂ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਾਈਕ ਕਰਨ ਦੇ ਨਾਲ ਆਪਾਂ ਨੂੰ ਕੰਮ ਕਰਨ ਦਾ ਹੌਸਲਾ ਮਿਲਦਾ। ਅਤੇ ਦੋਸਤੋ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਦੋਸਤਾਂ ਤੱਕ ਪਹੁੰਚੂ ਉਨਾ ਹੀ ਫਾਇਦਾ। ਇਸ ਲਈ ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਕਿਸ ਤਰ੍ਹਾਂ ਦੀ ਲੇਟੀ ਦੇਣੀ ਚਾਹੀਦੀ ਹੈ, ਉਹਦੇ ਵਿੱਚ ਕੀ ਕੀ ਪੈਂਦਾ।
ਸਭ ਤੋਂ ਪਹਿਲਾਂ 1 ਕਿਲੋ ਕਣਕ ਦਾ ਦਲੀਆ। ਇਹ ਸਰਦੀਆਂ ਦੇ ਵਿੱਚ ਵੀ ਆਪਾਂ ਇਹ ਕਣਕ ਦੇ ਦਲੀਏ ਦੀ ਜ਼ਰੂਰਤ ਪੈਂਦੀ ਹੈ, ਗਰਮੀਆਂ 'ਚ ਵੀ ਪੈਂਦੀ ਹੈ। ਅਤੇ ਦੂਸਰੇ ਨੰਬਰ ਇੱਕ ਅੱਧਾ ਕਿਲੋ ਗੁੜ, ਤੀਸਰਾ ਨੰਬਰ ਅੱਧਾ ਕਿਲੋ ਕਾਲੇ ਛੋਲੇ ਅਤੇ ਅੱਧਾ ਕਿਲੋ ਜੌਂ। ਗਰਮੀਆਂ ਦੇ ਵਿੱਚ ਆਪਾਂ ਜੌਆਂ ਦੀ ਥਾਂ 'ਤੇ ਦੇਸੀ ਕਪਾਹ ਦੇ ਵੜੇਵੇਂ ਵਰਤਦੇ ਹਾਂ, ਸੌਰੀ, ਸਰਦੀਆਂ 'ਚ। ਪਰ ਗਰਮੀਆਂ ਦੇ ਵਿੱਚ ਕਪਾਹ ਦੇ ਵੜੇਵਿਆਂ ਦੀ ਥਾਂ 'ਤੇ ਆਪਾਂ ਜੌਆਂ ਦੀ ਵਰਤੋਂ ਕਰਨੀ ਆ, ਕਿਉਂਕਿ ਜਿਹੜੀ ਕਪਾਹ ਦੇ ਵੜੇਵੇਂ ਗਰਮੀਆਂ ਦੇ ਵਿੱਚ ਜ਼ਿਆਦਾ ਗਰਮ ਹੁੰਦੇ ਨੇ, ਕਿਉਂਕਿ ਗੁੜ ਵੀ ਆਪਾਂ ਪਾਉਣਾ, ਇਸ ਕਰਕੇ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਆਪਾਂ ਜੌਆਂ ਦੀ ਵਰਤੋਂ ਕਰਨੀ ਹੈ, ਵੜੇਵਿਆਂ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਜਿਹੜੇ ਜੌਂ ਨੇ ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਠੰਡੇ ਰਹਿੰਦੇ ਨੇ, ਜ਼ਿਆਦਾ ਕੰਮ ਕਰਦੇ ਨੇ ਅਤੇ ਜੌਆਂ ਦੇ ਵਿੱਚ ਫਾਈਬਰ ਵੀ ਕਾਫੀ ਮਾਤਰਾ 'ਚ ਹੁੰਦਾ, ਜਿਹੜਾ ਕਿ ਪਸ਼ੂ ਨੂੰ ਸੂਣ ਵੇਲੇ ਕਾਫੀ ਜਿਹੜੀ ਮਦਦ ਕਰਦਾ, ਕਿਉਂਕਿ ਪਸ਼ੂ ਦਾ ਜਿਹੜਾ ਉਸ ਵੇਲੇ ਉਹਨੂੰ ਕਬਜ਼ ਨਹੀਂ ਹੋਣ ਦਿੰਦਾ ਬਾਅਦ ਵਿੱਚ ਅਤੇ ਪਸ਼ੂ ਨੂੰ ਕਾਫੀ ਫਾਇਦਾ ਰਹਿੰਦਾ। ਇਸ ਕਰਕੇ ਜੌਆਂ ਦੀ ਵਰਤੋਂ ਆਪਾਂ ਕਰਾਂਗੇ। ਅਤੇ 100 ਗ੍ਰਾਮ ਗੁਲਕੰਦ ਦੀ ਲੋੜ ਪੈਣੀ ਆਪਾਂ ਨੂੰ ਅਤੇ ਪਾਈਆ ਸਰ੍ਹੋਂ ਦਾ ਤੇਲ। ਬਾਕੀ ਜਿਹੜੀ 50 ਗ੍ਰਾਮ ਸੌਂਫ ਹੈ, 50 ਗ੍ਰਾਮ ਜਮੈਣ ਹੈ, 8-10 ਪੀਸ ਵੱਡੀ ਇਲਾਇਚੀ ਦੇ ਆਪਾਂ ਵਰਤਣੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਸਰ੍ਹੋਂ ਦਾ ਤੇਲ ਹੈ, ਇਹ ਆਪਾਂ ਸਰਦੀਆਂ 'ਚ ਸਰ੍ਹੋਂ ਦਾ ਡਾਲਡਾ ਘਿਓ ਵਰਤ ਸਕਦੇ ਹਾਂ, ਗਰਮੀਆਂ ਦੇ ਵਿੱਚ ਸਰ੍ਹੋਂ ਦਾ ਤੇਲ ਹੀ ਵਰਤਣਾ, ਕਿਉਂਕਿ ਗਰਮੀਆਂ ਦੇ ਵਿੱਚ ਸਰ੍ਹੋਂ ਦਾ ਤੇਲ ਠੀਕ ਰਹਿੰਦਾ, ਠੰਡਾ ਰਹਿੰਦਾ, ਉਹਦੇ ਨਾਲੋਂ ਡਾਲਡਾ ਘਿਓ ਨਾਲੋਂ ਫਾਇਦੇਮੰਦ ਰਹਿੰਦਾ। ਇਸ ਕਰਕੇ ਇਹ ਥੋੜ੍ਹਾ ਆਪਾਂ ਧਿਆਨ ਦੇਣਾ ਵੀ ਗਰਮੀਆਂ ਦੇ ਵਿੱਚ ਇੱਕ ਤਾਂ ਜੌਂ ਵਰਤਣੇ ਨੇ ਵੜੇਵਿਆਂ ਦੀ ਥਾਂ 'ਤੇ, ਦੂਸਰਾ ਸਰ੍ਹੋਂ ਦਾ ਤੇਲ ਆਪਾਂ ਡਾਲਡਾ ਘਿਓ ਦੀ ਥਾਂ 'ਤੇ ਵਰਤਣਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਬਣਾਉਣੀਆਂ ਕਿਵੇਂ ਨੇ। 4-5 ਲੀਟਰ ਪਹਿਲਾਂ ਪਾਣੀ ਲੈ ਕੇ ਉਹਨੂੰ ਉਬਾਲ ਲੈਣਾ, ਉਹਦੇ ਵਿੱਚ ਗੁੜ ਉਬਾਲ ਲਓ ਪਾਣੀ ਦੇ ਵਿੱਚ, ਫਿਰ ਉਹਦੇ ਵਿੱਚ 1 ਕਿਲੋ ਕਣਕ ਦਾ ਦਲੀਆ, ਅੱਧਾ ਕਿਲੋ ਕਾਲੇ ਛੋਲੇ ਅਤੇ ਅੱਧਾ ਕਿਲੋ ਜੌਂ, ਇਹ ਚੀਜ਼ਾਂ ਪਾ ਲੈਣੀਆਂ ਨੇ। ਬਾਕੀ 50-50 ਗ੍ਰਾਮ ਜਿਹੜੀਆਂ ਆਪਾਂ ਸੌਂਫ ਹੈ, ਜਮੈਣ ਆ ਜਾਂ ਇਲਾਇਚੀਆਂ ਵਗੈਰਾ, ਉਹ ਇਹਦੇ ਵਿੱਚ ਪਾ ਲੈਣੀਆਂ ਨੇ। ਯਾਦ ਰੱਖਣਾ ਵੀ ਦੋ ਚੀਜ਼ਾਂ, ਇੱਕ ਸਰ੍ਹੋਂ ਦਾ ਤੇਲ ਅਤੇ ਗੁਲਕੰਦ, ਆਪਾਂ ਉਬਾਲਣ ਵੇਲੇ ਇਹਦੇ ਵਿੱਚ ਨਹੀਂ ਪਾਉਣੇ। ਜਦੋਂ ਇਹ ਚੀਜ਼ਾਂ ਸਾਰੀਆਂ ਚੰਗੀ ਤਰ੍ਹਾਂ ਉਬਲ ਜਾਣ, ਵਧੀਆ ਐਨ ਲੇਟੀ ਤਿਆਰ ਹੋ ਜਾਂਦੀ ਆ, ਫਿਰ ਇਹਨੂੰ ਥੱਲੇ ਲਾਹ ਕੇ ਥੋੜ੍ਹਾ ਜਿਹਾ ਜਦੋਂ ਠੰਡਾ ਹੋ ਜਾਂਦਾ, ਉਦੋਂ ਉਹਦੇ ਵਿੱਚ ਪਾਈਆ ਸਰ੍ਹੋਂ ਦਾ ਤੇਲ ਅਤੇ ਜਿਹੜੀ 100 ਗ੍ਰਾਮ ਗੁਲਕੰਦ ਹੈ, ਉਸ ਵੇਲੇ ਆਪਾਂ ਰਲਾਉਣੀ ਆ। ਅਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਠੰਡਾ ਹੋਣ 'ਤੇ ਫਿਰ ਆਪਾਂ ਇਹ ਪਸ਼ੂ ਨੂੰ ਲੇਟੀ ਖਵਾਉਣੀ ਆ। ਇਹ ਲੇਟੀ ਪਸ਼ੂ ਨੂੰ ਸੂਣ ਤੋਂ ਆਪਾਂ 3-4 ਦਿਨ ਬਾਅਦ ਸ਼ੁਰੂ ਕਰਨੀ ਹੈ। 10-15 ਦਿਨ ਤੱਕ ਇਹ ਜਿਹੜੀ ਲੇਟੀ ਆਪਾਂ ਪਸ਼ੂ ਨੂੰ ਪਾ ਸਕਦੇ ਹਾਂ, ਚਾਹੇ ਜ਼ਿਆਦਾ ਸਮਾਂ ਤੱਕ ਵੀ ਪਾ ਸਕਦੇ ਹਾਂ। ਉਸ ਤੋਂ ਬਾਅਦ ਕਿਉਂਕਿ 15 ਦਿਨਾਂ ਦੇ ਵਿੱਚ ਪਸ਼ੂ ਪੂਰੇ, ਉਹਦੀਆਂ ਕਾਫੀ ਜਿਹੜੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਨੇ, ਪਸ਼ੂ ਦੁੱਧ ਨੂੰ ਤੁਰ ਪੈਂਦਾ, ਅਤੇ ਫਿਰ ਭਾਵੇਂ ਆਪਾਂ ਸਧਾਰਨ ਲੇਟੀ ਜਿਹੜੀ ਆਪਾਂ ਆਮ ਵਰਤਦੇ ਹਾਂ ਉਹ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਹ ਲੇਟੀ ਥੋੜ੍ਹੀ ਕੋਸਟਲੀ ਪੈਂਦੀ ਹੈ, ਜ਼ਿਆਦਾ ਸਮਾਂ ਪਾਉਣ ਨਾਲ ਇਹਦਾ ਖਰਚਾ ਵੱਧ ਜਾਂਦਾ। ਇਸ ਲਈ 15 ਕੁ ਦਿਨ ਇਹ ਲੇਟੀ ਪਾਈ ਵੀ ਬਹੁਤ ਹੈ। 15 ਦਿਨਾਂ ਦੇ ਅੰਦਰ ਪਸ਼ੂ ਦੇ ਅੰਦਰ ਕਾਫੀ ਸਮਰੱਥਾ ਵੱਧ ਜਾਂਦੀ ਹੈ, ਪਸ਼ੂ ਆਪਣੀ ਪੂਰੀ ਸਮਰੱਥਾ ਦੇ ਨਾਲ ਦੁੱਧ ਦਿੰਦਾ।
ਤੇ ਦੋਸਤੋ, ਜੇਕਰ ਤੁਹਾਡੇ ਕੋਲ ਵੀ ਚੰਗੀ ਨਸਲ ਦੇ ਪਸ਼ੂ ਨੇ ਤਾਂ ਇਹ ਲੇਟੀ ਜ਼ਰੂਰ ਟਰਾਈ ਕਰੋ, ਰਿਜ਼ਲਟ ਤੁਹਾਨੂੰ 3-4 ਦਿਨਾਂ ਦੇ ਵਿੱਚ ਹੀ ਮਿਲ ਜਾਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰਨਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।